ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਆਪਣੇ YouTube channel Dhindsa 744 ਵਾਲਿਆਂ ਤੇ।
ਹਾਂਜੀ, ਆਪਾਂ ਗੱਲ ਕਰਨ ਲੱਗੇ ਹਾਂ ਅੱਜ ਦੀਦਾਰ ਸੰਧੂ, ਪੰਜਾਬੀ ਲੋਕ ਗਾਇਕ, ਜੋ ਬਹੁਤ ਵਧੀਆ ਗਾਇਕ ਤੇ ਗੀਤਕਾਰ ਸੀਗੇ। ਉਹਨਾਂ ਨੇ 1960 ਤੋਂ 1990 ਤੱਕ ਪੰਜਾਬੀ ਲੋਕ ਗੀਤਾਂ ਦੀ ਸੇਵਾ ਕੀਤੀ ਤੇ ਪੰਜਾਬ ਦੀ ਕੋਇਲ ਸੁਰਿੰਦਰ ਕੌਰ ਨਾਲ ਬਹੁਤ ਗਾਉਣ ਦਾ ਮੌਕਾ ਮਿਲਿਆ। ਜਿਵੇਂ ਕਿ ਗੀਤ ਘੱਗਰੇ ਦੀ ਵੇ ਲਾਉਣ ਭਿੱਜ ਗਈ, ਇਹ ਗੀਤ ਬਹੁਤ ਮਸ਼ਹੂਰ ਚੱਲੇ। ਆ ਜਾ ਭਾਬੀ ਦੇਖੀਏ ਧਰੂੰ ਤਾਰਾ, ਇਹ ਗੀਤਾਂ ਨਾਲ ਬਹੁਤ ਜ਼ਿਆਦਾ ਮਸ਼ਹੂਰ ਹੋਇਆ। ਪਰ 1978 ਦੇ ਵਿੱਚ ਉਹਨਾਂ ਦੀ ਮੁਲਾਕਾਤ ਹੋ ਜਾਂਦੀ ਹੈ ਅਮਰ ਨੂਰੀ ਨਾਲ। ਅਮਰ ਨੂਰੀ ਦਾ ਗੀਤ ਆਇਆ ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ, ਇਹ ਬਹੁਤ ਜ਼ਿਆਦਾ ਚੱਲਿਆ। ਪਰ ਇੱਕ ਗੀਤ ਹੋਰ ਬਹੁਤ ਜ਼ਿਆਦਾ ਮਸ਼ਹੂਰ ਹੋਇਆ ਫਾਟਕ ਦੇ ਨਾਂ ਨਾਲ, ਫਾਟਕ ਕੋਟਕਪੂਰੇ ਦਾ। ਉਹ ਸ਼ਾਇਦ ਹੀ ਕੋਈ ਆਪਣਾ ਪੁਰਾਣਾ ਮੋਟਰ ਵਾਲਾ ਕੋਠਾ ਹੋਊਗਾ ਜਿਹੜੇ ਦੇ ਉੱਤੇ ਸੋਨੀਟੋਨ ਟੇਪ 'ਚ ਉਹ ਨਾ ਚੱਲਿਆ ਹੋਵੇ। ਸੋਨੀਟੋਨ ਟੇਪ ਧਰ ਕੇ ਲਾਉਣਾ, ਆਲੇ ਦੁਆਲੇ ਸਾਰਿਆਂ ਨੇ ਬਹਿ ਜਾਣਾ, ਕਹਿਣਾ ਵੀ ਫਾਟਕ ਕੋਟਕਪੂਰੇ ਦੇ ਲਾਈਂ। ਉਹ ਗੀਤ ਬਹੁਤ ਜ਼ਿਆਦਾ ਮਸ਼ਹੂਰ ਹੋਇਆ ਅਮਰ ਨੂਰੀ ਨਾਲ। ਅਮਰ ਨੂਰੀ ਦਾ ਇੱਕ ਜਦੋਂ ਵੀ ਜਿਵੇਂ ਕਿ ਆਪਾਂ ਅਖਾੜਿਆਂ 'ਚ ਦੇਖਦੇ ਹਾਂ, ਤੁਹਾਨੂੰ ਛੋਟੀ ਜਿਹੀ ਕਲਿੱਪ ਵੀ ਦਿਖਾਵਾਂਗੇ, ਬਹੁਤ ਵਧੀਆ ਭੰਗੜਾ ਪਾਉਣ ਦਾ ਸਟਾਈਲ ਤੀਗਾ ਤੇ ਗਿੱਧਾ ਵੀ ਵਧੀਆ ਪਾਉਂਦੀ ਤੀਗੀ। ਅਮਰ ਨੂਰੀ ਦਾ ਅਖਾੜਾ ਬਹੁਤ ਜ਼ਿਆਦਾ ਜਚਿਆ ਇਹਦੇ ਨਾਲ, ਤਾਂ ਹੀ ਉਹਨੇ ਸੁਰਿੰਦਰ ਕੌਰ ਨਾਲ ਗਾਉਣਾ ਛੱਡਤਾ ਤੀਗਾ। ਬਾਕੀ ਆਪਾਂ ਗੱਲ ਕਰਦੇ ਹਾਂ, ਉਹਨਾਂ ਦਾ ਜਨਮ 1942 ਨੂੰ ਹੋਇਆ ਪਾਕਿਸਤਾਨ ਦੇ ਵਿੱਚ। 16 ਫਰਵਰੀ 1991 ਲੁਧਿਆਣਾ DMC ਹਸਪਤਾਲ 'ਚ ਫਾਨੀ ਸੰਸਾਰ ਨੂੰ ਉਹ ਅਲਵਿਦਾ ਕਹਿ ਗਏ। ਬਹੁਤ ਮੰਦਭਾਗੀ ਦਿਨ ਚੜ੍ਹਿਆ ਉਹਨਾਂ ਵਾਸਤੇ। ਪਰ ਇੱਕ ਗੱਲ ਹੋਰ ਤੇ ਉਹਨਾਂ ਨੂੰ ਪਿੰਡ ਦਾ ਸਰਪੰਚ ਹੋਣ ਦਾ ਵੀ ਮਾਣ ਹਾਸਲ ਹੋਇਆ। ਉਹਨਾਂ ਦਾ 1960 ਤੇ 1990 ਤੱਕ ਬਹੁਤ ਵਧੀਆ ਪੰਜਾਬੀ ਗਾਇਕ, ਲੋਕ ਗਾਇਕਾਂ 'ਚ ਪੂਰਾ ਨਾਮ ਬਣਿਆ। ਪਰ ਉਹਨਾਂ ਨੇ ਫਿਰ 1960 ਤੋਂ 90 ਤੱਕ ਪਿੱਛੇ ਮੁੜ ਕੇ ਨਹੀਂ ਦੇਖਿਆ। ਤਕਰੀਬਨ 7-8 ਮਹੀਨੇ ਬਿਮਾਰ ਰਹਿੰਦੇ ਨੇ। 16 ਫਰਵਰੀ ਨੂੰ 1991 ਨੂੰ ਲੁਧਿਆਣਾ DMC ਆਖਰੀ ਸਾਹ ਲਏ। ਉਹ ਮੰਦਭਾਗੀ ਦਿਨ ਚੜ੍ਹਿਆ, ਉਹ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਅੱਜ ਵੀ ਉਹਨਾਂ ਦੇ ਜਿਹੜੇ ਗੀਤ ਨੇਗੇ, ਹੁਣ ਦੀ ਪੀੜ੍ਹੀ ਨੂੰ ਸ਼ਾਇਦ ਨਹੀਂ ਪਤਾ, ਪਰ ਜਿਹੜੀ ਇਹ ਪੀੜ੍ਹੀ ਆ ਗਈ 1980 ਵਾਲੀ, ਉਹ ਤਾਂ ਬੱਚੇ ਬੱਚੇ ਦੀ ਜ਼ਬਾਨ ਤੇ ਚੜ੍ਹਿਆ ਪਿਆ ਹੈਗਾ ਫਾਟਕ ਕੋਟਕਪੂਰੇ ਦਾ। ਅੱਜ ਵੀ ਨੈੱਟ ਤੇ ਸਰਚ ਕਰ ਕਰਕੇ ਸਭ ਗਾਣੇ ਉਹ ਚੱਲ ਰਹੇ ਨੇ। ਪਰ ਨਵੇਂ ਗਾਣਿਆਂ ਦਾ ਤਰੀਕਾ ਕੁਛ ਹੋਰ ਹੁੰਦਾ, ਥੋੜ੍ਹੇ ਦਿਨ ਹੀ ਚੱਲਦੇ ਨੇ, ਪਰ ਉਹ ਅੱਜ ਵੀ ਸਦਾ ਬਹਾਰ ਗਾਣੇ ਚੱਲ ਰਹੇ ਨੇ ਦੀਦਾਰ ਸੰਧੂ ਦੇ।